ਹਾਂ, ਮੇਰੀ ਗੱਲ ਸੁਣ ਲੈ।
ਹਾਂ।
ਤੂੰ ਮੇਰਾ ਜਲੂਸ ਕਢਾ ਕੇ ਆਇਆ ਕਰ ਹਰ ਥਾਂ।
ਕਿਉਂ, ਜਲੂਸ ਨੂੰ ਕੀ ਹੋ ਗਿਆ? ਆਵਾਜ਼ ਖੋਲ ਦਿਓ ਬਾਈ ਮਾੜੀ ਜਿਹੀ। ਚੀਕਾਂ ਕਢਾ ਤੀਆਂ ਭੂਟੋ ਨੇ, ਚੀਕਾਂ। ਹਾਂ।
ਮੈਂ ਤੈਨੂੰ ਐਂ ਕਹਿਨੀ ਆ, ਮਰ ਜਾਣਿਆ, ਤੂੰ ਮੇਰੀ ਹਰੇਕ ਥਾਂ ਬੇਇੱਜ਼ਤੀ ਕਰਾਉਣਾ ਫਿਰਦਾ।
ਕਿਉਂ, ਕੀ ਗੱਲ, ਬੇਇੱਜ਼ਤੀ ਨੂੰ ਕੀ ਹੋ ਗਿਆ? ਸੋਢਲੇ ਆਉਣ ਸਾਰ ਤੂੰ ਮੇਰੀ ਬੇਇੱਜ਼ਤੀ ਕਰਨ ਲੱਗ ਪਈ ਐ।
ਨਾ ਮਰ ਜਾਣੇ, ਲੀੜੇ ਕਿਹੋ ਜਿਹੇ ਪਾ ਕੇ ਆਇਆ ਬੇ?
ਦੱਸ, ਲੀੜੇ ਕਹਿੰਦੀ ਕਿਹੋ ਜਿਹੇ ਪਾ ਕੇ ਆਇਆ।
ਹਾਂ।
ਲੀੜਿਆਂ ਨੂੰ ਕੀ ਹੋਇਆ? ਇਹਨਾਂ ਲੀੜਿਆਂ ਨਾਲ ਹੀ ਮੈਂ ਵੱਡੇ ਬਾਦਲ ਸਾਹਿਬ ਨੂੰ ਮਿਲਿਆ।
ਅੱਛਾ।
ਇਹੀ ਲੀੜੇ ਪਾ ਕੇ ਮੈਂ ਛੋਟੇ ਬਾਦਲ ਨੂੰ ਮਿਲਿਆ।
ਅੱਛਾ।
ਇਹੀ ਲੀੜੇ ਪਾ ਕੇ ਮੈਂ ਕੈਪਟਨ ਸਾਹਿਬ ਨੂੰ ਮਿਲਿਆ। ਇਹੀ ਲੀੜੇ ਪਾ ਕੇ ਮੈਂ ਭਗਵੰਤ ਮਾਨ ਨੂੰ ਮਿਲਿਆ। ਲੀੜਿਆਂ 'ਚ ਕੀ ਖਰਾਬੀ ਆ ਨੀ?
ਉਰੇ ਹੋ ਕੇ ਸੁਣ।
ਹਾਂ।
ਤੇਰੇ ਪਰਨੇ ਦਾ ਲੜ ਨਿਕਲਿਆ ਪਿਆ, ਮਰ ਜਾਣਿਆ।
ਤੁਹਾਡੀ ਬੁੜੀ 20 ਵਾਰੀ ਨਿਕਲੀ ਆ, ਮੈਂ ਕਦੇ ਕਿਹਾ?
ਨਾ ਹੁਣ ਤੂੰ ਮੇਰੀ ਬੇਇੱਜ਼ਤੀ ਕਰੇਗਾ ਇੱਥੇ?
ਤੂੰ ਫਿਰ ਸਾਡਾ ਪੰਜਾਬੀ ਸੱਭਿਆਚਾਰ ਆ ਇਹ, ਅਸੀਂ ਆਈਂ ਲੜ ਛੱਡਦੇ ਹੁੰਨੇ ਆਂ। ਹਾਂ, ਅਸੀਂ ਪਿੰਡਾਂ ਵਾਲੇ ਆ ਭੂਟੋ, ਤੁਹਾਡੇ ਸ਼ਹਿਰਾਂ ਵਾਲਿਆਂ ਵਾਂਗੂ ਨਹੀਂ। ਜੋ ਦਿਲ ਤੋਂ, ਜੋ ਦਿਮਾਗ ਤੋਂ, ਅਗਲੇ ਦੇ ਸਾਹਮਣੇ ਸਾਰਾ ਪਤਾ ਲੱਗ ਜਾਂਦਾ। ਤੁਸੀਂ ਸ਼ਹਿਰੀ, ਸਕੀਮੀ, ਤੁਹਾਡੇ ਕੋਈ ਰਿਸ਼ਤੇਦਾਰ ਆ ਜਾਏ, ਬਿਸਕੁਟ ਗਿਣਨ ਲੱਗ ਜਾਂਦੇ ਆ।
ਹਾਂ।
ਤੇ ਸਾਡੇ ਇੱਥੇ ਮਾਝੇ 'ਚ ਦੇਖ ਲੈ ਕਿੰਨਾ ਨੁਕਸਾਨ ਹੋ ਗਿਆ। ਜਦੋਂ ਅਸੀਂ ਜਾਂਦੇ ਸੀ ਨਾ, ਸਾਨੂੰ ਚਾਹ ਪਾਣੀ ਤੋਂ ਬਿਨਾਂ ਫੇਰ ਵੀ ਨਹੀਂ ਸੀ ਮੋੜਦੇ। ਮਾਝੇ ਵਾਲੇ ਦੇ ਨਾਂ ਤੇ ਤਾੜੀ ਮਾਰ ਦਿਓ ਬਾਈ ਇੱਕ ਵਾਰੀ।
ਹੌਸਲੇ ਬੁਲੰਦ ਆ ਬਈ ਬਹੁਤ ਮਾਝੇ ਵਾਲਿਆਂ ਦੇ।
ਇਹ ਪਿੰਡਾਂ ਵਾਲੇ ਆ, ਅਸੀਂ ਦਬਦੇ ਦੁਬਦੇ ਕਿੱਥੇ ਆ, ਪੰਜਾਬ ਆ, ਇੱਧਰ ਉੱਧਰ ਹੋ ਕੇ ਫੇਰ ਖੜ੍ਹਾ ਹੋ ਜਾਂਦਾ ਹੈ।
ਮੇਰੀ ਗੱਲ ਸੁਣ ਲੈ, ਅਸੀਂ ਸ਼ਹਿਰਾਂ ਵਾਲੀਆਂ ਹੁੰਨੀਆਂ, ਪੜ੍ਹੀਆਂ ਲਿਖੀਆਂ ਹੁੰਨੀਆਂ, ਇੰਟੈਲੀਜੈਂਟ ਹੁੰਨੀਆਂ।
ਹਾਂ। ਕਿਵੇਂ?
ਜਦੋਂ ਸਵੇਰੇ ਉੱਠਦੀਆਂ, ਆਪਦੇ ਘਰ ਵਾਲੇ ਲਈ ਬੈੱਡ ਟੀ ਲੈ ਕੇ ਜਾਂਦੀਆਂ, ਨਾਲੇ ਮਿੰਨਾ ਮਿੰਨਾ ਜਿਹਾ ਗਾਣਾ ਗਾਉਂਦੀਆਂ, ਪਤਾ ਕਿਵੇਂ?
ਕਿਵੇਂ?
ਉੱਠੋ ਜੀ ਤੁਹਾਡੀ ਜਾਨ ਗੁੱਡ ਮਾਰਨਿੰਗ ਕਹਿੰਦੀ ਐ, ਸਾਰਾ ਦਿਨ ਬੰਦੇ ਦਾ ਖਿੜਿਆ ਰਹਿੰਦਾ।
ਅੱਛਾ, ਉੱਠੋ ਜੀ ਤੁਹਾਡੇ ਜਾਨ ਗੁੱਡ ਮਾਰਨਿੰਗ ਕਹਿੰਦੀ ਆ।
ਹਾਂ।
ਸਾਡੀਆਂ ਪਿੰਡਾਂ ਵਾਲੀਆਂ, ਇਹਨਾਂ ਨੂੰ ਕਿੱਥੇ ਗੁੱਡ ਮਾਰਨਿੰਗ? ਤੜਕੇ 4 ਵਜੇ ਉੱਠਦੀਆਂ।
ਅੱਛਾ।
ਸਫਾਈ ਕਰਦੀਆਂ, ਮੱਝਾਂ ਦੀਆਂ ਧਾਰਾਂ ਕੱਢਦੀਆਂ, ਚਾਹ ਬਣਾਉਂਦੀਆਂ, ਫਿਰ ਜਵਾਕਾਂ ਨੂੰ ਤਿਆਰ ਕਰਦੀਆਂ, ਸਕੂਲ ਭੇਜਦੀਆਂ।
ਹਾਂ।
ਇਹਨਾਂ ਨੂੰ ਕਿੱਥੇ ਗੁੱਡ ਮਾਰਨਿੰਗ? ਇਹ ਤਾਂ ਤੜਕੇ ਉੱਠਣ ਸਾਰ ਹੀ ਕਹਿਣਗੀਆਂ, ਆਈ ਵੇ ਮਰ ਗਈ ਵੇ, ਮੇਰੀ ਨਾੜ ਤੇ ਨਾੜ ਚੜ੍ਹ ਗਈ ਵੇ।
ਕੀ?
ਵੇ ਪਿੰਡ ਵਾਲਾ ਡਾਕਟਰ ਸੱਦ ਲੋ ਨੀ, ਨੀ ਸੀਪੋ, ਨੀ ਮੇਰੀ ਚੁੰਨੀ ਕੱਟਾ ਚੱਬ ਗਿਆ। ਇੱਥੋਂ ਸ਼ੁਰੂ ਹੁੰਦੀਆਂ ਤਾਂ।
ਅੱਛਾ ਬੇ, ਸਾਡੇ ਸ਼ਹਿਰਾਂ ਵਾਲੀਆਂ ਚੰਗੇ ਸ਼ੈਂਪੂ, ਚੰਗੇ ਕੰਡੀਸ਼ਨਰ, ਚੰਗੀਆਂ ਸਾਬਣਾਂ ਲਾਉਂਦੀਆਂ ਨੇ। ਇੱਥੋਂ ਮਰ ਜਾਣਿਆ ਅੰਬਰਸਰ ਤੱਕ ਮਹਿਕਾਂ ਮਾਰਦੀਆਂ ਜਾਂਦੀਆਂ ਨੇ।
ਸਾਡੇ ਤੈਨੂੰ ਦੱਸਿਆ ਪਿੰਡ ਵਾਲਿਆਂ ਨੂੰ ਕਿਹੜੇ ਸ਼ੈਂਪੂ, ਇਹ ਤਾਂ ਕੰਧ ਤੋਂ ਦੀ ਬਾਜ ਮਾਰ ਕੇ ਗਵਾਂਢਣ ਨੂੰ ਪੁੱਛਦੀਆਂ।
ਕੀ?
ਕੁੜੇ ਗੁਰਦੇਵ ਕੁਰੇ, ਅੱਜ ਬੁੱਧਵਾਰ ਆ, ਮੈਂ ਕੇਸੀ ਨਾ ਨਹਾ ਲਾਂ?
ਅੱਛਾ।
ਫਿਰ ਵਾਲ ਸੁਕਾ ਕੇ, ਕੰਘਾ ਕਰਕੇ, ਗੁੱਥੀ ਕਰਕੇ ਚੱਲ ਕੰਧ ਤੋਂ ਦੀ ਗਵਾਂਢੀਆਂ ਦੇ ਘਰੇ।
ਬੇ ਹੋਰ ਸੁਣ ਲਾ, ਆ ਸਾਡੇ ਜਿਹੜੇ ਸ਼ਹਿਰਾਂ ਵਾਲੇ ਜਵਾਕ ਆ, ਜਦੋਂ ਇਹਨਾਂ ਨੂੰ ਛੁੱਟੀਆਂ ਹੁੰਦੀਆਂ, ਮੰਮੀ ਪਾਪਾ ਨਾਲ ਪਤਾ ਕੀ ਪਲਾਨ ਕਰਦੇ ਆ?
ਹਾਂ। ਕੀ ਕਰਦੇ ਆ?
ਮੰਮੀ ਪਾਪਾ, ਹਮ ਕੁੱਲੂ ਮਨਾਲੀ ਚਲੇ। ਤੇ ਉੱਚੀ ਪਹਾੜ ਤੇ ਜਾ ਕੇ ਪਤਾ ਕੀ ਕਹਿੰਦੇ ਆ?
ਕੀ?
ਉਹ ਦੇਖੋ ਪਾਪਾ, ਗਾੜੀ ਕਿਤਨੀ ਛੋਟੀ ਸੀ ਲੱਗ ਰਹੀ ਹੈ।
ਇਹ ਤੁਹਾਡੇ ਸ਼ਹਿਰਾਂ ਵਾਲਿਆਂ ਦੀਆਂ ਪਲੈਨਿੰਗਾਂ ਹੁੰਦੀਆਂ, ਸਾਡੇ ਤਾਂ ਪਿੰਡਾਂ ਵਾਲੇ ਐਡੇ ਕਲਸ਼ਣੇ ਹੁੰਦੇ ਆ, ਐਡੇ ਐਲਤੀ ਹੁੰਦੇ ਆ, ਇਹਨਾਂ ਨੂੰ ਕਦੇ ਕੋਈ ਲੈ ਕੇ ਨਹੀਂ ਜਾਂਦਾ। ਇੱਕੋ ਹੀ ਜਿੱਦ ਹੁੰਦੀ ਆ, ਬੀਬੀ ਐਤਕੀ ਛੁੱਟੀਆਂ 'ਚ ਮੈਂ ਮਾਮੇ ਕੇ ਪਿੰਡ ਜਾਊਂਗਾ।
ਹਾਂ।
ਤੁਹਾਡੇ ਸ਼ਹਿਰਾਂ ਵਾਲੇ ਉੱਚੀ ਜਗ੍ਹਾ ਤੇ ਜਾ ਕੇ ਕਹਿੰਦੇ ਆ, ਉਹ ਦੇਖੋ ਗਾੜੀ ਕਿਤਨੀ ਛੋਟੀ ਸੀ ਲੱਗ ਰਹੀ ਹੈ। ਆ ਸਾਡੇ ਪਿੰਡਾਂ ਵਾਲੇ ਤਾਂ ਉੱਚੀ ਜਗ੍ਹਾ ਤੇ ਜਾ ਕੇ ਕਹਿਣਗੇ, ਹਾਂ ਥੂ, ਪਹਿਲਾਂ ਤੇਰਾ ਥੁੱਕ ਥੱਲੇ ਜਾਂਦਾ ਕਿ ਮੇਰਾ ਥੱਲੇ ਜਾਂਦਾ ਓਏ? ਫੇਰ ਇਹਨਾਂ ਦੇ ਸ਼ਹਿਰਾਂ ਵਾਲੇ ਬਾਂਦਰ ਨੂੰ ਦੇਖ ਕੇ ਕਹਿਣਗੇ, ਬਾਪੂ, ਡੈਡ, ਮੰਕੀ ਮੁਝੇ ਛੁਪਾ ਲੋ, ਡਰ ਲੱਗ ਰਹਾ ਹੈ। ਆ ਬੈਠੇ ਆ ਸਾਡੇ ਪਿੰਡਾਂ ਵਾਲੇ, ਬਾਂਦਰ ਨੂੰ ਦੇਖ ਕੇ ਕਹਿਣਗੇ, ਬੁੜਿਆ ਲਾਈਂ ਕੇਰਾਂ ਗੱਡੀ ਸਾਈਡ ਤੇ। ਡਲਾ ਚੱਕ ਕੇ ਬਾਂਦਰ ਮਗਰ ਪੈ ਜਾਂਦੇ ਆ। ਬਾਂਦਰ ਵੀ ਭੱਜਿਆ ਜਾਂਦਾ, ਸੋਚਦਾ ਸਾਲੀ ਮੈਥੋਂ ਭੈੜੀ ਨਸਲ ਕਿਹੜੀ ਆ ਗਈ। ਐਲਤੀ ਹੁੰਦੇ ਆ ਇਹ।
ਵੇ ਆ ਜਿਹੜਾ ਸਾਡੇ ਸ਼ਹਿਰਾਂ ਵਾਲੇ ਨਵੀਂ ਗੱਡੀ ਲੈ ਕੇ ਆਉਂਦੇ ਆ, ਤੇ ਆਪਣੀ ਵਾਈਫ ਨੂੰ ਦਿਖਾਉਂਦੇ ਆ, ਵਾਈਫ ਪਤਾ ਕੀ ਕਹਿੰਦੀ ਆ?
ਹਾਂ। ਕੀ ਕਹਿੰਦੀ ਆ?
ਜਾਨੂ, ਹਮ ਲੌਂਗ ਡਰਾਈਵ ਪਰ ਚਲੇ।
ਤੇ ਸਾਡੇ ਪਿੰਡਾਂ ਵਾਲੇ ਜਦੋਂ ਗੱਡੀ ਲੈ ਕੇ ਆਉਂਦੇ ਆ, ਭਾਗਵਾਨ ਪਾਥੀਆਂ ਪੱਥੀ ਜਾਂਦੀ ਹੁੰਦੀ ਆ। ਆਉਣ ਸਾਰ ਹੀ ਕਹਿਣਗੇ, ਭਾਗਵਾਨ, ਗੱਡੀ ਨਵਾਂ ਲਿਆਂਦੀ। ਉਦੋਂ ਹੀ ਕਹੂ, ਵੇ ਤੇਰਾ ਬਹਿ ਗਿਆ ਬੇੜਾ ਵੇ, ਵੇ ਤੂੰ ਸਰਪੰਚਾਂ ਦੇ ਮੁੰਡੇ ਦੀ ਰੀਸ ਨਾਲ ਗੱਡੀ ਲਿਆਇਆ ਵੇ, ਕਿੱਥੋਂ ਕਰਜ਼ਾ ਤਾਰਾਂਗੇ? ਉਹ ਕਹਿੰਦਾ, 42,000 ਦੀ ਟਾਟਾ ਸੂਮੋ ਲਿਆ, ਕਿਹੜਾ ਕਰਜ਼ਾ?
ਹਾਂ।
ਬੈਠ ਗੱਡੀ 'ਚ, ਬਾਬੇ ਦੇ ਮੱਥਾ ਟੇਕਣ ਚੱਲੀਏ।
ਅੱਛਾ।
ਗੱਡੀ ਪਿੰਡ ਦੀ ਫਿਰਨੀ ਤੇ ਗਈ ਹੁੰਦੀ ਆ, ਉਦੋਂ ਹੀ ਕਹੂ, ਰੋਕੀਂ ਵੇ ਰੋਕੀਂ।
ਵੇ ਕੀ ਹੋ ਗਿਆ?
ਤੇਲ ਚੜ੍ਹ ਗਿਆ, ਉਲਟੀ ਆਉਂਦੀ ਐ। ਤੇਲ ਚੜ੍ਹ ਜਾਂਦਾ ਸਾਨੂੰ ਛੇਤੀ।
ਵੇ ਆ ਸਾਡੇ ਸ਼ਹਿਰਾਂ ਵਾਲੀਆਂ, ਜਦੋਂ ਕੋਈ ਮਰਗ ਹੋ ਜੇ, ਤੇ ਅਫਸੋਸ ਪਤਾ ਕਿਵੇਂ ਕਰਦੀਆਂ ਨੇ?
ਹਾਂ। ਹਾਂ। ਹਾਂ।
ਸੋ ਸੈਡ ਭੈਣ ਜੀ, ਬਹੁਤ ਮਾੜਾ ਹੋਇਆ। ਤੇ ਛਿੱਕ ਵੀ ਮਾਰਨਗੇ, ਪਤਾ ਕਿਵੇਂ ਮਾਰਦੇ ਨੇ? ਛੀ, ਸੌਰੀ।
ਸਾਡੇ ਤਾਂ ਪਹਿਲੀ ਗੱਲ ਪ੍ਰਮਾਤਮਾ ਕਿਤੇ ਇਹੋ ਜਿਹਾ ਦਿਨ ਨਾ ਲਿਆਵੇ।
ਹਾਂ।
ਸਾਡੀਆਂ ਤਾਂ ਪਿੰਡਾਂ ਵਾਲੀਆਂ ਬੈਠੀਆਂ, ਜੇ ਕੋਈ ਇਹੋ ਜਿਹੀ ਗੱਲ ਹੋ ਜੇ, ਮਕਾਨ ਜਾਣਾ ਹੋਵੇ, ਫਿਰ ਉਹਦੇ ਹੀ ਕਹਿਣਗੀਆਂ, ਸੀਬੋ, ਇਹੋ ਜਿਹੇ ਵੈਣ ਪਾਉਂਗੀਆਂ, ਇਹ ਖਾਣੀਆਂ ਕੰਧਾਂ ਵੀ ਰੋਣ ਲਾ ਦੂੰ। ਫੇਰ ਜਾਂਦੀਆਂ ਮਗਰ ਕੋਈ ਤਰਜ ਨਹੀਂ ਹੁੰਦੀ, ਪਤਾ ਨਹੀਂ ਕੌਣ ਆ, ਕੀ ਆ, ਰਿਸ਼ਤੇਦਾਰੀ ਚੋਂ ਤਰਜ ਮਿਲਾਉਂਦੀਆਂ।
ਹਾਂ।
ਹਾਏ ਵੇ ਮੈਨੂੰ ਛੱਡ ਕੇ ਤੁਰ ਗਿਆ ਵੇ ਬੂਟੇ ਦੇ ਬੂਟੇ ਦਾ ਪਾਪਾ। ਹਾਏ ਹਾਏ। ਇਹਨਾਂ ਵਾਲੀਆਂ ਸ਼ਹਿਰਾਂ ਵਾਲੀਆਂ ਛਿੱਕ ਮਾਰਦੀਆਂ, ਛੀ। ਆ ਸਾਡੀਆਂ ਪਿੰਡਾਂ ਵਾਲੀਆਂ ਬੈਠੀਆਂ ਛਿੱਕ ਤੋਂ 5 ਮਿੰਟ ਪਹਿਲਾਂ ਮੂੰਹ ਬਣਾਉਂਦੀਆਂ, ਪਤਾ ਕਿਵੇਂ?
ਕਿਵੇਂ?
ਦਿਮਾਗ ਖੁੱਲ ਗਿਆ ਕੁੜੇ ਜਾਏ ਖਾਣੇ ਦਾ। ਇੱਥੋਂ ਸਟਾਰਟ ਹੁੰਦੀਆਂ ਦੀਆਂ ਗੱਲਾਂ ਜੀਆਂ ਕਿਤੇ।
ਨਾ ਮੇਰੇ ਹਾਂ, ਗੱਲ ਗਲੋਰੀਆਂ ਤਾਂ ਬਥੇਰੀਆਂ ਮਾਰ ਲੀਆਂ, ਸ਼ਹਿਰਾਂ ਵਾਲੀਆਂ ਸੁਣਾਤੀਆਂ, ਪਿੰਡਾਂ ਵਾਲੀਆਂ ਸੁਣਾਤੀਆਂ।
ਹੈਂ?
ਆ ਦੇਖ ਲੈ ਭੱਟੀ ਬਾਈ ਕਿੰਨੀ ਸੋਹਣੀ ਸਜਾ ਕੇ ਲਿਆਇਆ, ਮਰ ਜਾਣਿਆ, ਮੈਨੂੰ ਵੀ ਸਜਾ ਦਿਆ ਕਰ ਮਾੜਾ ਮੋਟਾ।
ਕਿਉਂ, ਕੀ ਹੋ ਗਿਆ ਤੈਨੂੰ?
ਹਾਂ, ਆ ਦੇਖ ਲੈ, ਮੇਰੇ ਪੈਰ ਤਾਂ ਹੈਗੇ ਮਰ ਜਾਣੇ, ਵਿੱਚ ਝਾਂਜਰਾਂ ਹੈ ਨਹੀਂ।
ਹੈ ਨਹੀਂ।
ਆ ਮੇਰੇ ਹੱਥ ਤਾਂ ਹੈਗੇ, ਵਿੱਚ ਬੰਗਾਂ ਹੈ ਨਹੀਂ।
ਹੈ ਨਹੀਂ।
ਵੇ ਮੇਰੇ ਗਲ ਤਾਂ ਹੈਗਾ, ਵਿੱਚ ਗਾਨੀ ਹੈ ਨਹੀਂ।
ਹੈ ਨਹੀਂ।
ਆ ਦੇਖ ਲੈ, ਕੰਨ ਤਾਂ ਹੈਗੇ, ਵਿੱਚ ਕਾਂਟੇ ਹੈ ਨਹੀਂ।
ਮੇਰੇ ਕੋਲੇ ਬਟੂਆ ਹੈਗਾ, ਵਿੱਚ ਪੈਸੇ ਹੈ ਨਹੀਂ।
ਨਾ ਤੇਰਾ ਪਿਆਰ ਕਾਹਦਾ ਵੇ ਫੇਰ?
ਹੈ ਨੀ, ਪਿਆਰ ਪੈਸੇ ਦਾ ਹੁੰਦਾ? ਪਿਆਰ ਕੀਤਾ ਰਾਂਝੇ ਨੇ, ਪਿਆਰ ਕੀਤਾ ਮਿਰਜ਼ੇ ਨੇ, ਪਿਆਰ ਕੀਤਾ ਪੁੰਨੂ ਨੇ, ਉਹਨਾਂ ਨੇ ਪੈਸਿਆਂ ਨਾਲ ਪਿਆਰ ਕਰਿਆ?
ਹਾਂ। ਅੱਜ ਕੱਲ ਤਾਂ ਪੈਸੇ ਨਾਲ ਹੀ ਪਿਆਰ ਆ।
ਇਹ ਤਾਂ ਗੱਲ ਹੈਗੀ ਆ। ਜਿਹਦੇ ਕੋਲੇ ਚਾਰ ਛਿੱਲੜ ਆ, ਉਹਦਾ ਪਿਆਰ ਆ, ਜਿਹਦੇ ਕੋਲੇ ਹੈ ਨਹੀਂ ਭੱਟੀ ਸਾਹਿਬ, ਉਹ ਮਤਲਬ, ਆਹੋ।
ਹਾਂ, ਭੂਆ ਨੂੰ ਵੀ ਬੁਲਾ ਲੈ, ਵਿਚਾਰੀ ਕੱਲੀ ਜੀ ਬੈਠੀ ਆ ਪਿੱਛੇ।
ਹਾਂ, ਨਾਲੇ ਗੱਲ ਸੁਣ ਲੈ, ਮੈਂ ਤੈਨੂੰ ਇੱਕ ਗੱਲ ਦੱਸਾਂ।
ਕੀ?
ਮੈਨੂੰ ਬਹੁਤ ਹਰਖ ਆ ਜਿਹੜਾ ਭਈਆ ਰੱਖਿਆ ਤੂੰ।
ਹਾਂ।
ਹਾਂ, ਤੜਕਿਓਂ ਹੀ ਲੱਗ ਜੂ, ਭਈਆ, ਹਾਂ ਬੀਬੀ ਜੀ। ਬੇ ਬੌਕਰ ਮਾਰ ਦੀਂ, ਹਾਂ ਬੀਬੀ ਜੀ। ਬੇ ਭਈਆ ਪੋਚੇ ਲਾ ਦੀਂ, ਹਾਂ ਬੀਬੀ ਜੀ। ਬੇ ਭਈਆ ਆਟਾ ਗੁੰਨ ਦੀਂ, ਹਾਂ ਬੀਬੀ ਜੀ। ਹੁਣ ਮੇਰਾ ਮੁੰਡਾ ਮੇਰੇ ਆਖੇ ਨਹੀਂ ਲੱਗਦਾ।
ਕਿਉਂ?
ਮੈਨੂੰ ਲੱਗਦਾ ਹਾਂ ਬੀਬੀ ਜੀ। ਹਾਂ, ਮੈਨੂੰ ਬਚੋ। ਹਾਂ, ਠੀਕ ਹੈ ਨਾ?
ਹਾਂ।
ਸਾਡਾ ਪੰਜਾਬੀ ਜਿੰਦਾਬਾਦ ਆ। ਭੂਆ।
ਓ।
ਨੀ ਆ ਜਾ, ਇੱਥੇ ਬੈਠੀ ਆ ਤੂੰ, ਇੱਧਰ ਫੁੱਫੜ ਉਡੀਕੀ ਜਾਂਦੇ ਆ।
ਕੀ ਹੋ ਗਿਆ ਤੈਨੂੰ?
ਆ ਦੇ, ਆ ਦੇ, ਆਉਣੀ ਆ, ਚੱਲ ਪਏ।
ਹਾਂ।
ਚੱਕ ਦੋ ਫੱਟੇ।
ਅੱਛਾ, ਐਂਟਰੀ ਕਰਕੇ।
ਆਹਾ।
ਨਾ ਮੇਰੀ ਗੱਲ ਸੁਣ ਭੂਆ।
ਹਾਂ।
ਆਹਾ ਹਾਲ ਜਿਹਾ ਕੀ ਬਣਾ ਲਿਆ, ਤਾਂ ਬਾਹਲੀ ਪਤਲੀ ਹੋਈ ਪਈ ਆ।
ਲੈ।
ਕੀ ਹੋ ਗਿਆ?
ਇਹ ਮੈਨੂੰ ਕਹਿੰਦੀ ਤੀ, ਭੂਆ ਤੂੰ ਸ਼ਾਇਦ ਹੀ ਆਵੇਂ। ਮੈਂ ਕਿਹਾ ਆਉਂਗੀ। ਮੈਂ ਕਿਹਾ ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ, ਵੇ ਸੱਜਣਾਂ ਦੀ ਆਉਣ ਦੀ ਤਰੀਕ ਮਿਲ ਜੇ, ਮੈਂ ਤਾਂ ਨੱਚਦੀ ਤੁਹਾਡੇ ਪਿੰਡ ਆਵਾਂ। ਹਾਂ।
ਆ ਗਈ।
ਹੋਰ ਪੁੱਛ ਹੁਣ।
ਨਾ ਮੇਰੀ ਗੱਲ ਸੁਣ।
ਹਾਂ।
ਆਹ ਤੇਰੀ ਮਿੰਨੀ ਬੱਸ ਵਾਲਿਆਂ ਨਾਲ ਲੜਾਈ ਹੋਈ ਸੀ ਪਰਸੋਂ, ਕੀ ਹੋ ਗਿਆ ਸੀ?
ਉਹ ਤਾਂ ਸਾਰਾ ਕਸੂਰ ਇਹਦਾ ਸੀ, ਝੁਰਲੂ ਦਾ ਇਹਦਾ।
ਨਾ ਕੀ ਹੋ ਗਿਆ?
ਮੈਨੂੰ ਕੰਡਕਟਰ ਕਹਿੰਦਾ ਟੁੱਟ ਪੈਣਾ, ਗੰਦੇ ਨਾਲੇ ਵਾਲੇ ਉਤਰੋ। ਮੈਂ ਕਿਹਾ ਤੈਨੂੰ ਮੇਰੇ ਨਾਲੇ ਦਾ ਬਿੱਲ ਆਉਂਦਾ?
ਹਾਂ।
ਨਾ ਤੂੰ ਕੌਣ ਆ ਮੇਰੇ ਨਾਲੇ ਨਿੰਦਣ ਵਾਲਾ?
ਹਾਂ। ਨੀ ਉਹ ਦੂਜਾ ਨਾਲਾ ਕਹਿੰਦਾ ਸੀ।
ਕਿਹੜਾ ਨਾਲਾ?
ਪਾਣੀ ਵਾਲਾ ਨਾਲਾ ਹੁੰਦਾ।
ਉਹ ਤੁਹਾਡਾ ਬੇੜਾ ਬਹਿ ਜੇ, ਭੁੱਲ ਗਈ ਭਾਈ।
ਹਾਂ।
ਜੋ ਮੈਂ ਅਨਪੜ੍ਹ ਠਹਿਰੀ।
ਹਾਂ।
ਮੇਰੀ ਗੱਲ ਸੁਣ।
ਹਾਂ।
ਪਰਸੋਂ ਤੇਰੀ ਇੱਕ ਛਿੱਤਰ ਪਰੇਡ ਹੋਰ ਵੀ ਹੋਈ ਆ ਪਿੰਡ 'ਚ।
ਮੇਰੀ?
ਹੋਰ।
ਉਹ ਕਾਹਨੂੰ, ਮੇਰੇ ਪਰਦੇ ਫਰੋਲਦੀ ਆਂ, ਢੱਕੇ ਰਹਿਣ ਦੇ, ਹਾੜੇ ਹਾੜੇ ਪੁੱਤ ਬਣ ਕੇ।
ਨਾ ਨਾ, ਦੱਸਣਾ ਪਊ ਵੀ ਗੱਲ ਕੀ ਹੋਈ ਸੀ।
ਦੱਸਦੇ ਆ ਫਿਰ ਭਾਈ।
ਦੱਸੋ, ਦੱਸੋ।
ਹੱਥ ਚੱਕ ਦੋ ਮਾੜੇ ਉੱਪਰ ਨੂੰ। ਸ਼ਾਬਾਸ਼, ਜਿਉਂਦੇ ਰਹੋ। ਉਹ ਨਹੀਂ ਹੈਗਾ ਆਪਣੇ ਪਿੰਡ ਭੂਪਾ ਬਾਣੀਆਂ ਦਾ ਮੁੰਡਾ?
ਹਾਂ, ਹਾਂ।
ਉਹਦੀ ਦੁਕਾਨ ਤੋਂ ਆਪਾਂ ਸੌਦਾ ਪੱਤਾ ਲੈਨੇ ਆ।
ਹਾਂ, ਹਾਂ।
ਹਾਂ।
ਹਾਂ, ਲੈਨੇ ਆ।
ਉਹਦੀ ਭੈਣ ਦਾ ਵਿਆਹ ਸੀ।
ਅੱਛਾ।
ਕੋਠੇ ਤੇ ਸਪੀਕਰ ਲਾ ਕੇ ਬਾਬਾ ਜੀ ਕਿਤੇ ਕੰਮ ਤੇ ਵਗ ਗਿਆ। ਬਾਅਦ ਚ ਰੌਲਾ ਪੈ ਗਿਆ, ਕਹਿੰਦੇ ਭਾਈ ਦੁੱਧ ਬਾਦ ਨੂੰ ਕਹਿਣਾ ਤੀ, ਪਿੰਡ 'ਚ ਹੋਕਾ ਦੇਣਾ ਸੀਗਾ।
ਹਾਂ।
ਵੀ ਹੁਣ ਕੀ ਕਰੀਏ, ਕਜੀਆ ਖੜਾ ਹੋ ਗਿਆ। ਉਹ ਕਹਿੰਦੇ, ਓਏ ਕਮਲੀ ਮਾਂ ਦਿਓ ਪੁੱਤੋ, ਉਹ ਬੀਬੋ ਭੂਆ ਬੀਹੀ ਚ ਤੁਰੀ ਆਉਂਦੀ ਆ, ਉਹਨੂੰ ਕਹਿ ਦੋ, ਨਾਲੇ ਬੋਲਣ ਦਾ ਹਿਸਾਬ ਆ।
ਹਾਂ।
ਫਿਰ ਉੱਥੇ ਮੈਂ ਬੋਲੀ।
ਹਾਂ।
ਪਹਿਲਾਂ ਪੁੱਤ ਮੈਨੂੰ ਐਂ ਦੱਸ ਜੱਸੀ।
ਹਾਂ।
ਵੀ ਬਾਣੀਆਂ ਦੇ ਆਨੰਦ ਕਾਰਜ ਹੁੰਦੇ ਹੁੰਦੇ ਨੇ?
ਨੀ ਫੇਰੇ ਹੁੰਦੇ ਆ।
ਕੀ?
ਫੇਰੇ, ਫੇਰੇ, ਫੇਰੇ।
ਫਿਰ ਮੈਂ ਵੀ ਐਂ ਭੌਂਕੀ ਤੀ।
ਕੀ?
ਮੈਂ ਕਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀਆਂ ਨੂੰ ਬੇਨਤੀ ਕਰਦੀ ਆ, ਭੂਪੇ ਦੀ ਭੈਣ ਦੇ ਫੇਰੇ ਨੇ।
ਲਾਹ ਲਈ ਜੁੱਤੀ ਫਿਰ ਉਹਨਾਂ ਨੇ।
ਐਸੀ ਮੁਰੰਮਤ ਕੀਤੀ ਪੁੱਤ ਮੇਰੀ, ਮੈਂ ਤਾਂ ਲੱਤ ਚੱਕਣ ਲੱਗ ਗਈ ਹੁਣ। ਕੋਈ ਨਾ, ਚੱਲ।
ਨਾ ਮੇਰੀ ਗੱਲ ਸੁਣ, ਫੁੱਫੜ ਦੀ ਵੀ ਪਰੇਡ ਜੀ ਹੋ ਗਈ ਸੀ ਨੀ, ਫੁੱਫੜ ਦੀ ਵੀ ਪਰੇਡ ਜੀ ਹੋ ਗਈ ਸੀ।
ਫੁੱਫੜ ਦੀ, ਉਹ ਵੀ ਹਟਦਾ ਨਹੀਂ। ਉਹ ਬੇਮੀਨਾ ਬਦਤਮੀਜ਼ ਔਰਤ ਆ ਗਈ ਉਹ, ਨਾ ਬੰਦਾ ਗਾ ਸੱਚੋ।
ਬੰਦਾ।
ਹਾਂ, ਬੰਦਾ, ਬੰਦਾ। ਮੈਂ ਜਾਣਾ ਤੀ ਮੇਰੇ ਪੇਕੀ ਪਿੰਡ ਸੰਗਰੂਰ ਨੂੰ।
ਹਾਂ।
ਮੈਨੂੰ ਕਹਿੰਦਾ, ਮੈਂ ਤਾਂ ਤੇਰੇ ਨਾਲ ਹੀ ਜਾਊਂ।
ਫੇਰ?
ਮੈਂ ਪੁੱਤ ਰੇਹੜੇ 'ਚ ਬਹਾ ਕੇ ਨਾਲ ਲੈ ਗਈ, ਉੱਥੇ ਕਿਤੇ ਬੁੜੀ ਦਾ ਹੋ ਗਿਆ ਅਕਾਲ ਚਲਾਣਾ।
ਹਾਂ, ਮਰ ਗਈ।
ਬੁੜੀ ਮਰ ਗਈ।
ਹਾਂ।
ਜਦੋਂ ਬੁੜੀ ਨੂੰ ਚੱਕਣ ਲੱਗੇ, ਉਹਨੂੰ ਨਹਾਈ ਧੋਈ ਕਰਾ ਕੇ, ਤੁਹਾਡੇ ਫੁੱਫੜ ਦਾ ਮੋਬਾਈਲ ਫੋਨ ਬੋਲ ਗਿਆ।
ਹਾਂ। ਕੀ?
ਉਹਦਾ ਮੋਬਾਈਲ, ਕਹਿੰਦਾ ਚੱਕ ਲੋ ਵਾਹਿਗੁਰੂ ਕਹਿ ਕੇ, ਰੰਨ ਬੋਤਲ ਵਰਗੀ। ਲੰਮਾ ਪਾ ਲਿਆ, ਐਸੀ ਮੁਰੰਮਤ ਕੀਤੀ ਭਾਨਿਆ।
ਹਾਂ।
ਹੁਣ ਮੈਂ ਰੋਜ਼ ਉਹਦੇ ਗਰਮ ਕਰਕੇ ਰੋੜਾਂ ਦਿੰਨੀ ਆ।
ਅੱਛਾ, ਅੱਛਾ ਭੂਆ, ਦੇਖ ਭੱਟੀ ਸਾਹਿਬ ਬੈਠੇ ਆ।
ਹਾਂ, ਭੱਟੀ ਦਾ
ਗਾਉਂਦੇ ਆ ਨਾ ਨਜ਼ਾਰੇ ਨਾਲ।
ਬਾਹਲਾ ਪੱਟੂ ਹੈ, ਪੱਟੂ।
ਜਿਹੜੇ ਪੁਰਾਣੇ ਕਲਾਕਾਰ ਆ ਜਾਂ ਜਿਹੜੇ ਮਤਲਬ ਫੁਕਰੇ ਕਲਾਕਾਰ ਆ, ਉਹ ਕਿਵੇਂ ਗਾਉਂਦੇ ਆ?
ਅੱਛਾ।
ਹਾਂ।
ਕੀ ਮਤਲਬ ਹੁੰਦਾ ਗਾਣਿਆਂ ਦਾ, ਕੋਈ ਮਕਸਦ ਹੁੰਦਾ?
ਜਾਣੀ ਵੀ ਇੱਕ ਸਾਡੇ ਵੇਲੇ ਦੇ ਕਲਾਕਾਰ, ਇੱਕ ਜਾਣੀ ਕਿ ਤੁਹਾਡੇ ਵੇਲੇ ਦੇ ਕਲਾਕਾਰ।
ਹਾਂ।
ਜਿਹੜੇ ਪੁੱਤ ਸਾਡੇ ਵੇਲੇ ਦੇ ਹੁੰਦੇ ਸੀ ਨਾ ਕਲਾਕਾਰ, ਜਿਵੇਂ ਨਰਿੰਦਰ ਬੀਬਾ, ਆਹ, ਸੁਰਿੰਦਰ ਕੌਰ, ਉਹ ਗਾਉਂਦੀਆਂ ਹੁੰਦੀਆਂ, ਝਾੜ ਪੀਂਘ ਦੇ ਹੁਲਾਰੇ ਨਾਲ ਗਾਵਾਂ, ਇੱਕ ਵਾਰੀ ਆ ਜਾ ਹਾਣੀਆਂ ਵੇ, ਇੱਕ ਵਾਰੀ ਆ ਜਾ ਹਾਣ, ਜੇ ਹਾਣੀ ਹੋਵੇ ਤਾਂ ਆਵੇ।
ਹਾਂ। ਹਾਂ।
ਇੱਕ ਉਹ ਨਹੀਂ ਹੁੰਦਾ ਸੀ ਉਹ ਆਪਣਾ ਉਹ ਜਮਲਾ ਜੱਟ।
ਹਾਂ, ਹਾਂ, ਹਾਂ।
ਤੂੰਬੀ ਦਾ, ਹਾਂ, ਲੈ ਆ ਜਾ ਪੁੱਤ। ਹੁਣ ਖਾਧੀ ਹੋਈ ਆ ਮਾੜੀ ਜਿਹੀ। ਹਾਂ।
ਹਾਂ। ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਐ, ਰੀਝਾਂ ਲਾ ਲਾ ਵੇਂਹਦੀ ਹੋ ਦੁਨੀਆ ਸਾਰੀ ਐ।
ਨਾਨਕ ਤੇਰੀ ਲੀਲਾ ਨਿਆਰੀ ਐ,
ਰੀਝਾਂ ਲਾ ਲਾ ਵੇਂਹਦੀ ਹੋ ਦੁਨੀਆ ਸਾਰੀ ਐ। ਵਜਾ ਦੋ ਤਾੜੀਆਂ, ਮਾਂ ਦੇ ਭਗਤੋ, ਬਾਬੇ ਦੇ ਭਗਤੋ। ਹਾਂ, ਆ ਜਾ। ਇੱਕ ਆਪਣੇ ਪੰਜਾਬ ਦਾ ਮਹਾਨ, ਇੱਕ ਕਲੀਆਂ ਦਾ ਬਾਦਸ਼ਾਹ ਹੋਇਆ ਕੁਲਦੀਪ ਮਾਣਕ ਸਾਹਿਬ।
ਹਾਂ।
ਉਹਦਾ ਜਾਨ ਤੋਂ ਪਿਆਰਾ ਇੱਕ ਭਤੀਜਾ ਗਾ ਦੇਸੀ ਮੈਸ।
ਨੀ ਨਹੀਂ।
ਓਏ, ਬੇਇੱਜ਼ਤੀ ਕਰਦੀਆਂ, ਲਾਈਵ ਚੱਲਦਾ। ਜੇਜੀ ਬੈਂਸ ਹੈ।
ਹਾਂ, ਜੈਜੀ ਬੈਂਸ ਮੁੱਤਿਆਂ ਦਾ। ਇੱਕ ਤਾਂ ਨਾਂ ਉਹਦਾ ਅੰਗਰੇਜ਼ੀ ਚ ਆ, ਮੈਨੂੰ ਅੰਗਰੇਜ਼ੀ ਆਉਂਦੀ ਘੱਟ ਆ।
ਹਾਂ, ਇਹ ਤਾਂ ਗੱਲ ਹੈਗੀ ਆ।
ਉਹ ਮਾਂ ਦਾ ਪੁੱਤ ਇੰਨਾ ਔਖਾ ਗਾਉਂਦਾ ਵੀ ਜਾਂ ਤਾਂ ਉਹਦੇ ਕੁਛ ਲੜਦਾ।
ਹਾਂ।
ਜਾਂ ਉਹਨੂੰ ਕੋਈ ਓਪਰੀ ਕਸਰ ਹੁੰਦੀ ਆ।
ਅੱਛਾ।
ਪਤਾ ਕਿਵੇਂ ਗਾਉਂਦਾ?
ਕਿਵੇਂ? ਕਿਵੇਂ ਗਾਉਂਦਾ?
ਗਾਊਗਾ, ਕੋਈ ਕੀਲ ਵਜਾਇਓ ਨਾ। ਹਾਂ।
ਚੱਲ।
ਕੋਈ ਕੀਲ ਸਪੇਰਾ ਲੈ ਜੂਗਾ ਨੀ ਨਾਗ ਸਾਂਭ ਲੈ ਜ਼ੁਲਫਾਂ ਦੇ। ਇੱਥੋਂ ਜ਼ੁਲਫਾਂ ਨਿਕਲਦੀਆਂ ਹੁੰਦੀਆਂ ਨੇ।
ਓ ਸਟਾਈਲ ਹੈ ਭੂਆ, ਸਟਾਈਲ ਹੁੰਦਾ ਇਹ।
ਨਾ ਚਲੋ ਮੈਂ ਮੰਨ ਗਈ, ਕਲਾਕਾਰ ਬਠਿੰਡੇ ਦਾ ਯੋਧਾ ਇਹ, ਉੱਥੇ ਦਾ ਸਿਰ ਕੱਢਵਾਂ ਇਹ ਵੀ ਆਰਟਿਸਟ ਆ ਇਹ ਵੀ। ਚੱਲ ਇਹ ਤਾਂ ਗਾਉਂਦਾ ਆਪਦੀ ਹਿੱਕ ਦੀ ਜ਼ੋਰ ਤੇ ਗਾ ਗਿਆ।
ਹਾਂ।
ਆ ਜਿਹੜੇ ਮਗਰ ਦੋ ਖੜੇ ਕਰਦੇ ਨੇ, ਹਾਏ ਹਾਏ ਹਾਏ, ਨਾ ਤੁਹਾਡੇ ਤੱਤਾ ਖੁਰਚਣਾ ਲੱਗਦਾ ਭਾਈ?
ਓਏ ਭੂਆ, ਇਹ ਤੈਨੂੰ ਨਹੀਂ ਪਤਾ ਇਹਨਾਂ ਗੱਲਾਂ ਬਾਰੇ, ਬੇਇੱਜ਼ਤੀ ਕਰਾਉਣੀ ਆ, ਠੀਕ ਹੈ ਨਾ? ਉਹਨਾਂ ਨੇ ਗਲ ਪੈ ਜਾਣਾ ਤੇਰੇ।
ਕੌਣ?
ਹੈਂ?
ਕਲਾਕਾਰ?
ਹੈਂ?
ਕਾਂਠੇ ਵਾਲਾ ਭਾਈ ਮੇਰਾ ਕੀ ਲੱਗਦਾ?
ਪੱਟੀ ਨਹੀਂ, ਮੈਂ ਮਗਰ ਗੱਲ ਕਰਦਾ ਕੋਰਸ ਵਾਲਿਆਂ ਦੀ।
ਅੱਛਾ, ਨਹੀਂ, ਨਹੀਂ।
ਹਾਂ।
ਪੈਂਦੇ ਨਹੀਂ, ਆ ਜਾ।
ਸੋ ਪਹਿਲਾਂ ਤਾਂ ਇਹਦੇ ਨਾਂ ਤੇ ਨਾ ਇਹਨੇ ਬਹੁਤ ਦੁਬਾਰਾ ਪਾਰੀ ਸ਼ੁਰੂ ਕਰੀ ਆ ਬੀਬੋ ਭੂਆ ਨੇ। ਇਦੂੰ ਬਾਅਦ ਚ ਬਹੁਤ ਭੂਆ ਬਣ ਗਈਆਂ, ਚਲੋ ਆਪੋ ਆਪਣਾ ਰੁਜ਼ਗਾਰ ਆ, ਸਾਰੇ ਚਲਾਉਂਦੇ ਆ।
ਹਾਂ।
ਸੋ ਹੁਣ ਬਾਬੇ ਦੀ ਕਿਰਪਾ ਨਾਲ ਦੁਬਾਰਾ ਅਸੀਂ ਫੇਰ ਨਾਲ ਰਲਾਇਆ।
ਹਾਂ।
ਤੇ ਚੜ੍ਹਦੀ ਕਲਾ ਰੱਖੂਗਾ ਬਾਬਾ।
ਬਾਬੇ ਦੀ ਮਿਹਰ ਆ, ਬਾਬੇ ਮਲੇਰਕੋਟਲੇ ਵਾਲੇ ਦੀ।
ਹਾਂ। ਅੱਛਾ।
ਆਖੋ ਸਾਚੇ ਦਰਬਾਰ ਕੀ ਜੈ, ਵਾਹ।
ਜੈ। ਅੱਛਾ, ਇੱਕ ਬਾਈ ਸਿੱਧੂ ਮੂਸੇ ਵਾਲੇ ਦੇ ਨਾਂ ਤੇ ਤਾੜੀਆਂ ਮਾਰ ਦਿਓ ਖੁੱਲ੍ਹ।
ਵਾਹ ਜੀ ਵਾਹ, ਬੱਲੇ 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 ਬੱਲੇ। ਪੰਜਾਬ ਨਹੀਂ, ਓਨਲੀ ਵਰਲਡ ਦਾ ਫੇਮਸ ਕਲਾਕਾਰ ਸਿੱਧੂ ਮੁੱਛੇ ਵਾਲਾ।
ਮੂਸੇ ਵਾਲਾ।
ਮੂਸੇ ਵਾਲਾ।
ਭੂਆ, ਉਹ ਐਦਾਂ ਨਹੀਂ, ਹਰ ਗੱਲ 'ਚ ਕਮੇਡੀ ਨਹੀਂ ਹੁੰਦੀ।
ਮੂਸੇ।
ਸੋ ਬਹੁਤ ਇਕੱਠੇ ਰਹੇ, ਸਾਡੀ ਬੋਲੀ ਨੂੰ, ਸਾਡੀ ਪੱਗ ਨੂੰ ਬਹੁਤ ਉੱਪਰ ਲੈ ਕੇ ਗਿਆ ਤੇ ਬਾਬਾ ਚੜ੍ਹਦੀ ਕਲਾ ਰੱਖੇ।
ਮੂਸੇ।
ਹਾਂ ਭੂਟੋ।
ਹਾਂ, ਅੱਛਾ ਗੱਲ ਸੁਣ, ਪੜ੍ਹੇ ਲਿਖੇ ਲੋਕ ਆ।
ਹਾਂ।
ਠੀਕ ਹੈ ਨਾ? ਪਰ ਮੋਬਾਈਲ ਆ ਜਿਹੜਾ, ਮੋਬਾਈਲ ਨੇ ਭੂਟੋ ਦੁਨੀਆ ਮੁੱਠੀ 'ਚ ਕਰ ਲਈ।
ਕਰ ਲਈ, ਸਹੀ ਗੱਲ ਆ।
ਹੈਂ?
ਹਾਂ।
ਅੱਗੇ ਹੁੰਦਾ ਭਾਈ ਕਦੇ ਕੋਈ ਘਰੋਂ ਨਿਕਲ ਜਾਂਦਾ, ਭਲਾ ਮਹੀਨਾ ਨਾ ਮੁੜਦਾ, ਖਬਰਸਾਰ ਨਹੀਂ ਸੀ ਹੁੰਦੀ।
ਨਹੀਂ ਮਿਲਦੀ।
ਹੁਣ ਤਾਂ ਘਰੋਂ ਨਿਕਲ 2 ਮਿੰਟ 'ਚ ਪਤਾ ਲੱਗ ਜਾਂਦਾ ਬੰਦਾ ਕਿੱਥੇ ਆ, ਕਿੱਥੇ ਨਹੀਂ।
ਹਾਂ।
ਅਮਰੀਕਾ ਕੈਨੇਡਾ 'ਚ ਬੈਠੇ ਆ, ਵੀਡੀਓ ਕਾਲ ਕਰਨੀ ਆ, ਆਡੀਓ ਕਾਲ ਕਰਨੀ ਆ, ਜਦੋਂ ਮਰਜ਼ੀ ਗੱਲ ਕਰ ਲਾ। ਪਰ ਇਹਦਾ ਕੁਝ ਕੁ ਗਲਤ ਇਸਤੇਮਾਲ ਵੀ ਹੋਣ ਲੱਗ ਗਿਆ।
ਹਾਂ।
ਜਿਵੇਂ ਹੁਣ ਪੜ੍ਹੀ ਲਿਖੀ ਕੁੜੀ ਆ, ਉਹ ਆਪਦੇ ਬੁਆਏਫ੍ਰੈਂਡ ਨਾਲ ਪਤਾ ਕਿਵੇਂ ਗੱਲ ਕਰਦੀ ਆ?
ਕਿਵੇਂ ਕਰਦੀ ਆ?
ਹੈਲੋ ਜਾਨੂ, ਤੁਸੀਂ ਮੈਂ ਤੇ ਮੰਮਾ ਕੱਲ੍ਹ ਸ਼ਾਪਿੰਗ ਕਰਨ ਗਏ ਸੀਗੇ ਤਰਨ ਤਾਰਨ, ਤੂੰ ਸਾਡੇ ਪਿੱਛੇ ਆਉਂਦਾ ਸੀਗਾ। ਦੇਖੋ ਮੰਮਾ ਨੂੰ ਪਤਾ ਲੱਗ ਗਿਆ, ਨਾਲੇ ਮੇਰੀ ਬੇਇੱਜ਼ਤੀ ਹੋਊ, ਨਾਲੇ ਤੁਹਾਡੀ ਬੇਇੱਜ਼ਤੀ ਹੋਊ, ਪਲੀਜ਼ ਐਂਦਾ ਇਦਾਂ ਨਾ ਕਰਿਓ। ਜਿਹੜੀ 10 ਪੜ੍ਹੀ ਹੋਵੇ, ਹੈਲੋ ਬੇ, ਤੂੰ ਫੋਨ ਤੇ ਫੋਨ ਲਾਈ ਜਾਂਦਾ, ਕੱਲ੍ਹ ਮੈਂ ਤੇ ਮੇਰੀ ਬੇਬੇ ਤਰਨ ਤਾਰਨ ਪੱਛਮ ਲੈਣ ਗਈਆਂ ਸੀ, ਤੂੰ ਸਾਡੇ ਪਿੱਛੇ ਆਉਂਦਾ ਸੀ।
ਉਹ ਕਿਵੇਂ ਗੱਲ ਕਰਦੀ ਆ?
ਜੇ ਘਰੇ ਪਤਾ ਲੱਗ ਗਿਆ, ਨਾਲੇ ਮੇਰੀ ਗੁੱਤ ਪਟਾਏਗਾ, ਨਾਲੇ ਤੇਰੇ ਛਿੱਤਰ ਪੈਣਗੇ, ਇਹ ਤੋਂ ਮੁੜ ਕੇ ਨਾ ਤੂੰ ਫੋਨ ਕਰੀਂ। ਤੇ ਜਿਹੜੇ ਜਮਾਂ ਅਨਪੜ੍ਹ ਆ, ਵਿਚਾਰੀ ਕਦੇ ਸਕੂਲ ਨਹੀਂ ਗਈ,
ਉਹ ਕਿਵੇਂ ਗੱਲ ਕਰਦੀ ਆ?
ਹੈਲੋ, ਕੱਲ੍ਹ ਮੈਂ ਤੇ ਮੇਰੀ ਬੀਬੀ ਜਦੋਂ ਖੱਟੇ ਰੰਗ ਦੀ ਪੱਛਮ ਲੈਣ ਗਈਆਂ ਸੀ ਤਰਨ ਤਾਰਨ, ਤੂੰ ਸਾਡੇ ਪਿੱਛੇ ਗੂੰ ਖਾਣ ਆਇਆ ਸੀ। ਸੜੇ ਹਾਣ ਜਨ ਹੋਵੇ, ਜਿਹੜੀ ਦੁਕਾਨ 'ਚ ਵੜ ਗਏ ਪਿੱਛੇ ਹੀ ਪਿੱਛੇ, ਮੈਨੂੰ ਨਾ ਬੁਲਾਈਂ। ਅੱਛਾ, ਹਾਈਦਰੋਂ 20 ਦਾ ਕੂਪਨ ਤਾਂ ਪਵਾ ਦੇ ਵੀਰ ਬਣ ਕੇ, ਐਂ ਕਾਹਤੋਂ ਕਰਦਾ ਹੁੰਨਾ? ਕਿਉਂਕਿ ਜਿਹੜੇ ਅਨਪੜ੍ਹ ਹੁੰਦੇ ਆ ਨਾ, ਉਹ ਦਿਲਾਂ ਦੇ ਸੱਚੇ ਹੁੰਦੇ ਆ। ਜੋ ਮੂੰਹ 'ਚ ਗੱਲ ਆ ਗਈ, ਉਹਨਾਂ ਨੇ ਕਹਿ ਦੇਣੀ ਹੈ। ਹੈਂ? ਓਏ ਤੂੰ ਕਿਉਂ ਮੇਰੀ ਬੇਇੱਜ਼ਤੀ ਕਰਾਉਣੀ ਆ? ਕਹਿੰਦੀ ਕੈਨੇਡਾ ਵਾਲੀ ਗੱਲ ਸੁਣਾ।
ਹਾਂ, ਸੁਣਾ ਫਿਰ।
ਉਹ ਮੈਂ ਬਾਈ ਪਿੱਛੇ ਕੈਨੇਡਾ ਗਿਆ, ਜਦੋਂ ਪਹਿਲੀ ਵਾਰੀ ਕੈਨੇਡਾ ਗਏ, ਬਰੈਂਪਟਨ ਉਤਰੇ ਟੋਰਾਂਟੋ 'ਚ, ਮੈਂ ਕਿਹਾ ਬਾਈ ਮੈਨੂੰ ਘੁਮਾਓ, ਪ੍ਰਮੋਟਰ ਨੂੰ ਕਿਹਾ।
ਹਾਂ।
ਉਹ ਕਹਿੰਦਾ ਬਾਈ ਤੂੰ ਹੰਭਿਆ ਥੱਕਿਆ ਆਇਆ, ਮੈਨੂੰ ਉਹਨਾਂ ਨੇ ਹੋਟਲ ਦੇ 'ਚ ਰੂਮ ਲੈਤਾ।
ਅੱਛਾ।
ਕਹਿੰਦੇ ਭਾਨਿਆ ਰੈਸਟ ਕਰ ਲਾ, ਜਦੋਂ ਆਉਣਾ ਹੋਇਆ ਸਾਨੂੰ ਫੋਨ ਮਾਰ ਦੀਂ, ਅਸੀਂ ਤੈਨੂੰ ਥੱਲਿਓਂ ਲੈ ਜਾਵਾਂਗੇ।
ਅੱਛਾ।
ਮੈਂ ਭੂਟੋ ਨਹਾ ਕੇ ਦਵਾ ਦਵ ਫੋਨ ਕਰਿਆ, ਮੈਂ ਕਿਹਾ ਜੀ ਬਾਈ ਮੈਂ ਰੈਡੀ ਹੋ ਗਿਆ। ਕਹਿੰਦੇ ਅਸੀਂ ਥੱਲੇ ਖੜ੍ਹੇ ਆਂ, ਆ ਜਾ। ਮੈਂ ਕਿਹਾ ਗੇਟ ਨਹੀਂ ਖੁੱਲ੍ਹ ਰਿਹਾ ਹੋਟਲ ਦੇ ਰੂਮ ਦਾ।
ਵੇ ਫੇਰ?
ਕਹਿੰਦੇ ਕਾਰਡ ਲਾ ਲਾ।
ਅੱਛਾ, ਤੂੰ ਕਾਰਡ ਲਾਇਆ?
ਮੈਂ ਕਾਰਡ ਲਾਇਆ।
ਹਾਂ।
ਗੇਟ ਖੋਲ੍ਹਿਆ, ਗੇਟ ਫੇਰ ਨਾ ਖੁੱਲ੍ਹੇ।
ਵੇ ਫੇਰ?
ਫੇਰ ਉਹਨੂੰ ਫੋਨ ਲਾਇਆ, ਮੈਂ ਕਿਹਾ ਦਵਿੰਦਰ ਬਾਈ ਗੇਟ ਨਹੀਂ ਖੁੱਲ੍ਹਦਾ।
ਹਾਂ।
ਕਹਿੰਦਾ ਭਾਨਿਆ ਕਾਰਡ ਲਾਇਆ ਸੀ? ਮੈਂ ਕਿਹਾ ਹਾਂ। ਕਹਿੰਦਾ ਦੁਬਾਰਾ ਕਾਰਡ ਫੇਰ ਲਾ।
ਅੱਛਾ, ਦੁਬਾਰੇ ਫੇਰ ਲਾਇਆ ਤੂੰ ਕਾਰਡ?
ਮੈਂ ਦੁਬਾਰੇ ਫੇਰ ਕਾਰਡ ਲਾਇਆ, ਗੇਟ ਫੇਰ ਨਾ ਖੁੱਲ੍ਹੇ।
ਵੇ ਫੇਰ?
ਫੇਰ ਫੋਨ ਲਾਇਆ ਉਹਨੂੰ, ਮੈਂ ਕਿਹਾ ਦਵਿੰਦਰ ਗੇਟ ਨਹੀਂ ਖੁੱਲ੍ਹਦਾ। ਕਹਿੰਦਾ ਭਾਨੇ ਕਾਰਡ ਟਿਕਾ ਕੇ ਲਾ।
ਤੂੰ ਫੇਰ ਟਿਕਾ ਕੇ ਲਾਇਆ?
ਮੈਂ ਕਹਿੰਦਾ ਭੂਟੋ 16 ਟਾਇਰੇ ਟਰਾਲੇ ਵਾਂਗੂ ਤਾਂਹ ਤੱਕ ਲੱਦ ਲਿਆ।
ਅੱਛਾ।
ਕਾਰਡ ਲਾਇਆ, ਜਦੋਂ ਗੇਟ ਖੋਲ੍ਹਿਆ, ਗੇਟ ਫੇਰ ਨਾ ਖੁੱਲ੍ਹੇ।
ਵੇ ਫੇਰ?
ਫੇਰ ਫੋਨ ਲਾਇਆ, ਮੈਂ ਕਿਹਾ ਦਵਿੰਦਰਾ ਗੇਟ ਨਹੀਂ ਖੁੱਲ੍ਹਦਾ ਬਾਈ, ਕਾਰਡ ਲਾ ਲਿਆ।
ਹਾਂ।
ਕਹਿੰਦਾ ਕਾਹਦਾ? ਮੈਂ ਕਿਹਾ ਭੁੱਕੀ ਦਾ।
ਉਹ ਕਹਿੰਦਾ, ਕੰਜਰਾ ਕਾਰਡ ਗੇਟ ਨਾਲ ਘਸਾਉਣਾ ਸੀ। ਉਹ ਮੈਂ ਕਿਹਾ, ਸਾਡੇ ਤਾਂ ਕਾਰਡ ਲਾਉਣ ਨੂੰ ਕਹਿੰਦੇ ਆ।
ਦੁਰ ਤੇਰੇ ਫਿੱਟੇ ਮੂੰਹ।
ਹਾਂ, ਪਰ ਇੱਕ ਗੱਲ ਆ ਭੂਟੋ, ਕੈਨੇਡਾ ਅਮਰੀਕਾ ਆਪਾਂ ਕਹਿ ਦਿੰਨੇ ਆ ਆਈਫੋਨ ਭੇਜ ਦਿਓ, ਪੈਸੇ ਭੇਜ ਦਿਓ, ਹਾਰਡ ਵਰਕ ਬਹੁਤ ਆ ਉੱਥੇ।
ਬੇ ਡਾਲਰ ਕਮਾਉਣੇ ਬਹੁਤ ਔਖੇ ਆ।
ਬਹੁਤ ਔਖੇ ਆ। ਮੈਂ ਵੀ ਆਖਿਆ, ਮੈਂ ਕਿਹਾ ਵੀ ਦਵਿੰਦਰ ਬਾਈ ਮੈਨੂੰ ਕੰਮ ਤੇ ਲਵਾ ਦੇ।
ਹਾਂ, ਕੰਮ।
ਮੈਂ ਕਿਹਾ, ਹਾਂ, 2 ਦਿਨ ਪ੍ਰੋਗਰਾਮ ਹੁੰਦੇ ਆ, 5 ਦਿਨ ਵਿਹਲੇ। ਮੈਂ ਕਿਹਾ
ਬੇ ਵਧੀਆ ਕੰਮ ਮਿਲ ਗਿਆ ਸੀ?
ਕੰਮ ਮਿਲ ਗਿਆ। ਜਦੋਂ ਮੈਂ ਗਿਆ, ਬਿਸਕੁਟਾਂ ਵਾਲੀ ਫੈਕਟਰੀ 'ਚ ਲੱਗ ਗਿਆ।
ਬੇ ਤਾਂ ਸੌਖਾ ਕੰਮ ਆ।
ਮੈਂ ਕੀ ਕਰਿਆ, ਬਿਸਕੁਟ ਆਈ ਜਾਣ ਪਟੇ ਤੇ, ਮੈਂ ਬਿਸਕੁਟ ਚੱਕਾਂ, ਪਿੱਛੇ ਰੱਖਾਂ। ਇੱਧਰ ਪੁੱਛਿਆ, ਤਾਈ ਕਿਹੜੇ ਪਿੰਡ ਤੋਂ ਐ? ਉਹ ਕਹਿੰਦੀ, ਪੁੱਤ ਮੈਂ ਚਰਨ ਸ਼ਹਿਰ ਚੋਂ ਐ।
ਹਾਂ।
ਇੱਧਰ ਪੁੱਛਿਆ, ਭਾਬੀ ਕਿਹੜੇ ਪਿੰਡ ਤੋਂ ਐ? ਕਹਿੰਦੀ, ਮੈਂ ਆ ਭਾਈ ਹਰੀਕਿਆਂ ਤੋਂ।
ਅੱਛਾ।
3 ਦਿਨ ਕੰਮ ਚੱਲਿਆ ਭੂਟੋ, ਮੈਂ ਤਾਂ 250-300 ਡਾਲਰ ਕੁੱਟ ਦਿਆ ਕਰਾਂ। ਜਦੋਂ ਮੈਂ ਚੌਥੇ ਦਿਨ ਗਿਆ, ਪਟਾ ਪੂਰੀ ਸਪੀਡ ਨਾਲ ਚੱਲੇ, ਚੱਕੀ ਆ ਬਿਸਕੁਟ ਪਿੱਛੇ। ਮੈਂ ਕਿਹਾ, ਤਾਈ ਕਹੀਂ ਮਸ਼ੀਨ ਖਰਾਬ ਹੋ ਗਈ? ਤਾਈ ਕਹਿੰਦੀ, ਪੁੱਤ 3 ਦਿਨ ਪਹਿਲਾਂ ਖਰਾਬ ਸੀ, ਅੱਜ ਲੋਟ ਹੋਈ ਆ।
ਤੇਰੇ ਨਾਲ ਤਾਂ ਮਾੜੀ ਹੋਈ ਫਿਰ।
ਹੋਰ ਮਾੜੀ ਕੀ, ਬੁਰਾ ਹਾਲ ਹੋ ਗਿਆ। ਮੇਰੇ ਨਾਲ ਤਾਂ ਵਿਆਹ ਮੌਕੇ ਮਾੜੀ ਹੋਈ।
ਨਾ ਕੀ ਹੋ ਗਿਆ ਸੀ?
ਹੋਣਾ ਕੀ ਸੀ ਭੱਟੀ ਸਾਹਿਬ, ਮੇਰਾ ਵਿਆਹ ਹੋਇਆ, ਮੈਂ ਬਾਪੂ ਨੂੰ ਮੈਂ ਕਿਹਾ, ਬਾਪੂ ਮੈਂ ਤੇ ਮੇਰੀ ਵਾਈਫ ਕੁੱਲੂ ਮਨਾਲੀ ਘੁੰਮ ਕੇ ਆਉਣਾ ਹੈ।
ਹਾਂ।
ਬੁੜ੍ਹਾ ਕਹਿੰਦਾ, ਤੂੰ ਇੱਥੇ ਬਹਿ ਜਾ, ਮੈਂ ਕੰਨ ਤੇ ਲਫੇੜਾ ਮਾਰੂੰ, ਕੰਜਰ ਬਣਿਆ ਕੁੱਲੂ ਮਨਾਲੀ ਦਾ। ਉਹ ਮੈਂ ਕਿਹਾ, ਮੈਂ ਘੁੰਮ ਕੇ ਆਉਣਾ। ਬੁੜ੍ਹੇ ਨੇ ਮੈਨੂੰ 2000 ਰੁਪਈਆ ਦੇਤਾ।
ਅੱਛਾ।
2000 ਨਾਲ ਭੂਟੋ ਅੱਜ ਕੱਲ੍ਹ ਕੀ ਆਉਂਦਾ?
ਸਹੀ ਗੱਲ।
ਚਲੋ ਅਸੀਂ ਕੁੱਲੂ ਮਨਾਲੀ ਪਹੁੰਚ ਗਏ। ਪਹਿਲੇ ਹੋਟਲ 'ਚ ਪੁੱਛਿਆ, ਮੈਂ ਕਿਹਾ, ਮੈਂ ਤੇ ਮੇਰੀ ਵਾਈਫ ਆਏ ਆ ਜੀ, ਨਵਾਂ ਨਵਾਂ ਵਿਆਹ ਹੋਇਆ, ਕਿੰਨੇ ਪੈਸੇ ਲਓਗੇ ਰੂਮ ਦੇ? ਕਹਿੰਦੇ ਜੀ 10,000। ਮੈਂ ਕਿਹਾ, ਨਾ, ਇਹ ਤਾਂ ਬਾਹਲਾ ਵੀ ਮਹਿੰਗਾ। ਦੂਜੇ ਹੋਟਲ 'ਚ ਗਿਆ, ਕਹਿੰਦੇ 500। ਆਪਾਂ ਰਾਤ ਰਹੇ, ਤੜਕੇ ਆਉਣ ਲੱਗੇ, ਮੈਂ ਕਿਹਾ ਜੀ ਲਓ 500। ਕਹਿੰਦੇ 10,000 ਰੁਪਈਆ ਦੇ।
ਕਿਉਂ?
ਮੈਂ ਕਿਹਾ ਗੱਲ 500 'ਚ ਹੋਈ ਐ।
ਹਾਂ।
ਕਹਿੰਦੇ ਤੁਹਾਡੇ ਕਮਰੇ 'ਚ ਏਸੀ ਲੱਗਿਆ। ਉਹ ਮੈਂ ਕਿਹਾ ਮੈਂ ਤਾਂ ਏਸੀ ਚਲਾਇਆ ਨਹੀਂ।
ਚਲਾਇਆ ਨਹੀਂ, ਫੇਰ ਕਾਹਦਾ?
ਕਹਿੰਦੇ ਏਸੀ ਚਲਾਇਆ ਚਾਹੇ ਨਹੀਂ ਚਲਾਇਆ, ਏਸੀ ਤਿਆਰ ਹੈ।
ਅੱਛਾ।
ਮੈਂ ਕਿਹਾ ਹੋਰ? ਕਹਿੰਦੇ ਤੁਹਾਡੇ ਕਮਰੇ 'ਚ LED ਲੱਗੀ ਹੈ। ਮੈਂ ਕਿਹਾ ਮੈਂ ਤਾਂ LED ਚਲਾਈ ਨਹੀਂ।
ਹਾਂ।
ਕਹਿੰਦੇ LED ਚਲਾਈ ਚਾਹੇ ਨਹੀਂ ਚਲਾਈ, LED ਤਿਆਰ ਹੈ।
ਅੱਛਾ, ਫੇਰ?
ਮੇਰਾ ਵੀ ਕਰਿਆ ਦਿਮਾਗ ਕੰਮ, ਮੈਂ ਕਿਹਾ ਮੈਨੂੰ 50,000 ਦਿਓ।
ਹਾਂ।
ਕਹਿੰਦੇ ਕਾਹਦਾ? ਮੈਂ ਕਿਹਾ ਤੁਸੀਂ ਮੇਰੇ ਘਰ ਵਾਲੀ ਨੂੰ ਛੇੜਿਆ। ਕਹਿੰਦੇ ਅਸੀਂ ਤਾਂ ਛੇੜਿਆ ਨਹੀਂ। ਮੈਂ ਕਿਹਾ ਤੁਸੀਂ ਛੇੜਿਆ ਚਾਹੇ ਨਹੀਂ ਛੇੜਿਆ, ਮੇਰੇ ਘਰ ਵਾਲੀ ਤਿਆਰ ਹੈ।
ਸਹੀ ਗੱਲ ਆ ਫਿਰ, ਨਹੀਂ ਤੇ ਨਹੀਂ।
ਨਹੀਂ ਤੇ ਦਿਲ ਹੈ, ਠੀਕ ਹੈ ਨਾ? ਸੋ ਤਾੜੀ ਮਾਰ ਦਿਓ ਜੀ ਇੱਕ ਵਾਰੀ ਖੁੱਲ੍ਹ ਕੇ ਭੱਟੀ ਸਾਹਿਬ। ਬਹੁਤ ਵਧੀਆ ਮਾਹੌਲ ਲੱਗਿਆ। ਮੈਂ ਧੰਨਵਾਦ ਕਰਦਾ ਜੀ ਪ੍ਰਧਾਨ ਸਾਹਿਬ ਹੋਣਾਂ ਦਾ, ਬਾਈ ਸੀਤਲ ਹੋਣਾਂ ਦਾ, ਸਾਰੀ ਟੀਮ ਦਾ ਤੇ ਸਾਰੇ ਪਿੰਡ ਵਾਲਿਆਂ ਦਾ। ਬਹੁਤ ਵਧੀਆ ਤੁਸੀਂ ਸੁਣਨ ਵਾਲੇ ਲੋਕ ਹੋ, ਸ਼ਾਂਤੀ ਨਾਲ ਸੁਣਨ ਵਾਲੇ ਲੋਕ ਹੋ। ਬਾਬਾ ਕਿਰਪਾ ਰੱਖੇ। ਮੈਂ ਤਾਂ ਬਾਈ ਹੁਣ ਜਿੰਨਾ ਚਿਰ ਪ੍ਰਧਾਨ ਸੀਤਲ ਸਾਹਿਬ ਸਾਰੀ ਉਮਰ ਦਾ ਹੀ ਠੇਕਾ ਕਰ ਜਾਣਾ, ਹਾਜ਼ਰੀ ਲਵਾ ਕੇ ਜਾਇਆ ਕਰਾਂਗੇ, ਪਰ ਹੋਈਏ ਇੰਡੀਆ।